ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਖਾਦ ਲੈ ਕੇ ਚੱਲੇ ਨੇ ਆਲੂਆਂ 'ਚ ਪਾਉਣ ਲਈ ਤੇ
ਉਹ ਕਾ ਚੜਨ ਨਾ।
ਕਰ ਲਏ ਥੈਲੇ ਲੋਡ ਇਹਨਾਂ ਨੇ ਜਿੰਨੇ ਕੁ ਪਾਉਣੇ ਨੇ। ਸਮਾਨ ਕਿਹੜਾ ਨਾਲ?
ਆਹੀ ਹੈ ਮੋਟਰ ਲਈ ਅੱਗੇ।
ਆਹੀ ਆ। ਲਓ ਜੀ, ਆਹੀ ਥੈਲੀ ਵਾਲਾ ਸਮਾਨ ਹੈ, ਮਿਲਾ ਕੇ ਪਾਉਣਾ ਹੈ। ਮਿੱਤਰੋ, ਪਹੁੰਚ ਗਏ ਜੀ ਪ੍ਰੀਤ ਚ ਤੇ ਟਰੈਕਟਰ ਆ ਰਹੇ ਨੇ ਤਿੰਨ। ਆ ਦੇਖੋ, ਦੋ ਜੌਂਡੀਅਰ ਤੇ ਇੱਕ ਅਰਜਨ। ਮਸ਼ੀਨਾਂ ਲੈ ਕੇ ਆਣੀਆਂ ਨੇ ਆਲੂ ਪੱਟਣ ਵਾਲੀਆਂ, ਡਿੱਗਰ। ਆ ਖੜੀਆਂ ਨੇ ਸਾਹਮਣੇ। ਮਿੱਤਰੋ, ਆਹ ਲੈ ਕੇ ਜਾਣੇ ਨੇ ਪਲਾਂਟਰ ਆਪਾਂ। ਆਲੂ ਪੱਟਣ ਦਾ ਟਾਈਮ ਆ ਗਿਆ ਮੂਹਰੇ। ਅਗਲੇ ਮਹੀਨੇ ਦੇ ਵਿੱਚ ਪਟਾਈ ਸਟਾਰਟ ਹੋ ਜਾਣੀ ਆਲੂਆਂ ਦੀ। ਬੁੱਕ ਕਰਾਈਆਂ ਵੀਆਂ ਸੀਗੀਆਂ। ਰਹੇ ਨੇ ਜੀ ਟਰੈਕਟਰ। ਬਹੁਤ ਸੋਹਣੀਆਂ ਤਿਆਰ ਕਰੀਆਂ ਨੇ। ਆਪਾਂ ਪਿਛਲੇ ਸਾਲ ਚਲਾਈ ਤੀ ਤੇ ਚਲਾਉਣ ਤੋਂ ਬਾਅਦ ਆਪਾਂ ਬੁੱਕ ਕਰਾਤੀਆਂ ਤੀ। ਘੈਂਟ ਰਿਜ਼ਲਟ ਹੈ ਮਸ਼ੀਨਾਂ ਦਾ, ਇੱਕ ਵਾਰੀ 'ਚ ਪਟਾਈ ਹੋ ਜਾਂਦੀ ਹੈ, ਜਿੱਥੇ ਆਪਾਂ ਮੁੜ ਕੇ ਹਲ ਮਾਰਨੇ ਪੈਂਦੇ ਨੇ ਜਾਂ ਹੋਰ ਕੁਝ ਕਰਨਾ ਪੈਂਦਾ ਹੈ। ਕੋਈ ਵੀ ਲਾ ਲਓ, ਇੱਕ ਵਾਰੀ 'ਚ ਐਨ ਆਲੂ ਬਾਹਰ ਕੱਢ ਦਿੰਦੀ ਆ। ਬਾਕੀ ਹੁਣ ਤੁਹਾਨੂੰ ਚੱਲਦੀ ਵੀ ਦਿਖਾਵਾਂਗੇ। ਇਹ ਹੈਗੀ ਆ ਮਿੱਤਰੋ ਤੀਹ ਇੰਚ ਤੋਂ ਲੈ ਕੇ ਬੱਤੀ ਇੰਚ ਤੱਕ ਵੱਟ ਪੱਟਦੀ ਆ ਇਹ, ਤੀਹ ਇੰਚ ਤੋਂ ਲੈ ਕੇ ਬੱਤੀ ਇੰਚ ਤੱਕ। ਪੂਰੀ ਦੇਣ ਲੱਗੇ ਨੇ। ਮੁਬਾਰਕਾਂ ਜੀ ਹਰਪ੍ਰੀਤ ਬਾਈ ਨੂੰ। ਆ ਜਾਓ ਜੀ ਅੰਕਲ ਜੀ। ਮਿੱਤਰੋ, ਪਹੁੰਚ ਗਏ ਸਹੌਲੀ। ਕਰੋ ਫਸਲ ਚੈੱਕ ਆਲੂਆਂ ਦੀ ਤੇ ਓਕੇ ਆ, ਬੇਲ ਬੂਲ ਘੈਂਟ ਆ, ਸਾਫ ਸੁਥਰੇ ਨੇ। ਪਾਣੀ ਲੱਗੂਗਾ ਇੱਕ ਅੱਧੇ ਦਿਨ ਚ। ਆ ਦੇਖੋ, ਇੰਨੀ ਕੁ ਗਿੱਲ ਆ, ਤੁਹਾਨੂੰ ਦਿਖਾਉਂਦੇ ਆ ਬੇਲਾਂ ਦੇ ਥੱਲੇ। ਆਹ ਲਓ, ਇਦਾਂ ਦੇ ਨੇ।
ਇੱਕ ਦੋ ਦਿਨ ਤੱਕ ਪਾਣੀ ਭਾਲਦੇ ਨੇ। ਸ਼ਾਮਾਂ ਦਾ ਟਾਈਮ ਹੈ। ਲਓ ਜੀ, ਆਹ ਪਲਾਟ ਕਰੋ ਚੈੱਕ। ਉੱਪਰੋਂ ਖੁਸ਼ਕ ਆ ਤੇ ਖਾਲੀਆਂ ਚ ਹੈਗੀ ਆ ਗੱਲ ਵਧੀਆ। ਪਾਣੀ ਲੱਗ ਗਏ ਤਿੰਨ ਤੇ ਸਪਰੇਅ ਫਲ ਵਾਲੀ ਇੱਕ ਕਰੀ ਆ, ਦੂਸਰੀ ਦੀ ਤਿਆਰੀ ਆ ਸਮਝ ਲਓ। ਹੁਣ ਭਾਲਦੇ ਨੇ ਆਲੂ, ਨਾਲੇ ਪਾਣੀ ਲੱਗਣਗੇ ਤੇ ਨਾਲੇ ਸਪਰੇਅ ਹੋ ਜੂ। ਰੇਹ ਦਾ ਹੁਣ ਮਿੱਤਰੋ ਕੋਈ ਫਾਇਦਾ ਨਹੀਂ, ਕਿਉਂਕਿ ਬੇਲਾਂ ਬੈਠ ਗਈਆਂ। ਘੈਂਟ ਨੇ ਪੂਰੇ, ਓਕੇ ਆ ਰਿਪੋਰਟ, ਵਧੀਆ ਖੜੇ ਨੇ। ਗੁੱਲੀ ਡੰਡਾ ਜ਼ਰੂਰ ਮਿੱਤਰੋ ਨਿਕਲਿਆ ਆ ਮਾੜਾ ਮੋਟਾ ਜਿਹਾ, ਆ ਦੇਖੋ, ਕਿਉਂਕਿ ਪਹਿਲੀ ਵਾਰ ਆਲੂ ਲੱਗੇ ਨੇ, ਗੁੱਲੀ ਡੰਡੇ ਦਾ ਨਿਕਲਣਾ ਹੀ ਸੀਗਾ। ਆਹ ਦੇ ਹੈਗਾ ਵਿੱਚ ਵਿੱਚ। ਬਾਕੀ ਦੇਖਦੇ ਆ ਹੁਣ ਆਲੂਆਂ ਦੇ ਉੱਪਰ ਕਦ ਨਿਕਲਦਾ ਤੇ ਕਿੰਨਾ ਕੁ ਨਿਕਲਦਾ। ਇਹ ਤਾਂ ਹੁਣ ਪਟਾਈ ਮੌਕੇ ਸਪਰੇਅ ਕਰਨੀ ਪੈਣੀ ਆ, ਫੇਰ ਇਹ ਫੂਕਣਾ ਪੈਣਾ ਚੰਗੀ ਤਰ੍ਹਾਂ, ਹੋਰ ਤਾਂ ਕੋਈ ਹੱਲ ਹੈ ਨਹੀਂਗਾ। ਬਾਕੀ ਦੇਖਦੇ ਆ ਨਾਲੇ ਕਿੱਦਾਂ ਦੇ ਫਸਲ ਨਿਕਲਦੀ ਹੈ ਪਹਿਲੇ ਸਾਲ ਲਾਉਣ ਕਰਕੇ। ਤੇ ਇਹ ਥੋੜ੍ਹੇ ਜਿਹੇ ਜਿਵੇਂ ਕਿਸਾਨ ਭਰਾ ਕਹਿੰਦੇ ਨੇ ਵੀ ਸਾਡੇ ਟਾਂਗਾਂ ਟਾਂਗਾਂ ਜਿਹੀਆਂ ਖੜ੍ਹੇ ਨੇ, ਮੈਨੂੰ ਵੀ ਉੱਦਾਂ ਹੀ ਲੱਗਦੇ ਨੇ ਥੋੜ੍ਹੇ ਜਿਹੇ ਦੇਖਣ ਨੂੰ ਇਹ, ਕਿਉਂਕਿ ਇੱਕ ਤਾਂ ਪਹਿਲੇ ਸਾਲ ਲੱਗੇ ਨੇ ਤੇ ਬਾਕੀ ਬੇਲ ਤੁਹਾਡੇ ਸਾਹਮਣੇ ਹੀ ਆ, ਦੇਖੋ ਉੱਦਾਂ ਦੀ ਉਹ ਲੱਗਦੀ ਆ। ਜਿੱਦਾਂ ਆਪਣੇ ਪਿੰਡ ਨੇ ਉਹਨਾਂ ਨਾਲ ਥੋੜ੍ਹਾ ਜਿਹਾ ਇਹ ਪਲਾਟਾਂ ਦਾ ਫਰਕ ਹੀ ਰਹੂਗਾ, ਕਿਉਂ ਕਲਰੀ ਦੀ ਸ਼ਿਕਾਇਤ ਵੀ ਹੈਗੀ ਆ। ਤੇ ਜਿਉਂ-ਜਿਉਂ ਆਲੂ ਲੱਗੀ ਜਾਣੇ ਨੇ, ਜਿਉਂ-ਜਿਉਂ ਇਹਦੇ ਵਿੱਚ ਤਾਕਤ ਵਧੀ ਜਾਣੀ ਆ, ਜ਼ਮੀਨ 'ਚ ਵਾਹੀ ਵਧੀ ਜਾਣੀ ਆ ਤੇ ਰੇਹ ਪੱਤ ਦੀ ਜਿਹੜੀ ਕੋਈ ਕਮੀ ਹੈ ਉਹ ਵੀ ਚੱਕ ਹੋ ਜਾਣੀ ਆ ਹੌਲੀ ਹੌਲੀ।
ਬਾਕੀ ਦੇਖਣ ਨੂੰ ਫਸਲ ਪੂਰੀ ਓਕੇ ਹੈ, ਕੋਈ ਕਮੀ ਨਹੀਂ, ਕੋਈ ਘਾਟ ਨਹੀਂ। ਹੂੰ ਜਾਣੀ ਪਿੰਡ ਵਾਲਿਆਂ ਨਾਲੋਂ ਕੁਛ ਪਰਸੈਂਟ ਕੁਛ ਪਰਸੈਂਟ ਮੈਨੂੰ ਲੱਗ ਰਿਹਾ ਵੀ ਫਰਕ ਹੈਗਾ। ਆਹ ਦੇਖੋ, ਬੇਲ ਦਾ ਵੀ ਥੋੜ੍ਹਾ ਜਿਹਾ ਫਰਕ ਹੈ, ਉੱਥੇ ਮੋਟੀ ਜ਼ਿਆਦੇ ਆ ਤੇ ਜ਼ਿਆਦੇ ਨੇ ਬੂਝਿਆਂ ਨੂੰ। ਬਾਕੀ ਆਪਾਂ ਇੱਕ ਆਲੂ ਵੀ ਪੱਟ ਕੇ ਦੇਖ ਲੈਂਦੇ ਆ। ਲਓ ਜੀ ਮਿੱਤਰੋ, ਆਪਾਂ ਨੇ ਇੱਕ ਆਲੂ ਕੱਢਿਆ, ਬਾਹਲਾ ਉਹ ਨਹੀਂ ਛੇੜਿਆ, ਇੰਨਾ ਕੁ ਸਾਈਜ਼ ਹੋ ਗਿਆ। ਦੇਖੋ, ਜਿੱਡਾ ਕੁ ਸਮਝ ਲਓ ਬੀ ਲਾਇਆ ਸੀ, ਉਹ ਤੋਂ ਥੋੜਾ ਮੋਟਾ ਉੱਤੇ ਹੈ, ਵਧੀਆ ਆਲੂ ਹੈ। ਹਾਲੇ ਇਹਨੂੰ ਇਹ ਬੀਜੇ ਹੋਏ ਨੇ ਆਪਣੇ, ਸਮਝ ਲਓ ਵੀ ਤੁਸੀਂ ਦਸਵੇਂ ਮਹੀਨੇ ਦੀ ਸੱਤ ਅੱਠ ਤਰੀਕ ਦੇ, ਤੁਸੀਂ ਹਿਸਾਬ ਲਾ ਲਓ ਅੱਜ ਤਰੀਕ ਹੈਗੀ ਆ ਅਠਾਈ ਉਨੱਤੀ ਤਰੀਕ ਅੱਜ। ਲਓ ਜੀ, ਪਲਾਟ ਆ ਵੀ ਫੁੱਲ ਓਕੇ ਰਿਪੋਰਟ ਆ, ਪੂਰਾ ਘੈਂਟ ਹੈ। ਮੋਟਰ ਦੇ ਲਵੇ ਵਾਲਾ ਆ, ਮੋਟਰ ਦੇ ਨਾਲ ਵਾਲਾ ਦੇਖੋ, ਪੂਰਾ ਘੈਂਟ ਆ। ਇਹ ਉਹ ਪਲਾਟਾਂ ਨੂੰ ਇਹ ਪਲਾਟ ਦਾ ਫਰਕ ਆ ਮਿੱਤਰੋ, ਨਾਲੇ ਲੇਟ ਲੱਗਿਆ ਵਾ। ਇਹ ਹੈਗਾ ਬਾਰਾਂ ਤੇਰਾਂ ਤਰੀਕ ਦਾ, ਤੁਹਾਨੂੰ ਦੱਸ ਦੇ ਹੁੰਦੇ ਆ। ਤੇ ਇੱਕ ਸਾਰ ਖੜਾ ਆ, ਦੇਖੋ ਲਾਣੇਦਾਰ ਆਇਆ ਉਧਰੋਂ ਗੇੜਾ ਮਾਰ ਕੇ। ਇਹ 'ਚ ਰੌਣਕ ਉਹਦੇ ਨਾਲੋਂ ਵੱਧ ਆ। ਇਹਦੀ ਵੀ ਆਲੂਆਂ ਦੀ ਆਪਾਂ ਗਰੋਥ ਚੈੱਕ ਕਰ ਲੈਂਦੇ ਆ ਮਾੜੀ ਜੀ ਕਿੱਦਾਂ ਦੀ ਆ, ਆਪਾਂ ਨੂੰ ਕਲੀਅਰਨ ਜਿਹਾ ਹੋ ਜਾਊਗਾ ਮਾੜਾ ਜਿਹਾ ਜੇ ਕੋਈ ਨੇੜੇ ਲੱਗਿਆ ਹੋਇਆ ਆਲੂ। ਲਵੇ ਵਾਲੀ ਵੱਟ ਆ ਪਹਿਲੀ। ਆ ਦੇਖੋ, ਟਿਊਮਰ ਚੱਲਿਆ ਹੋਇਆ, ਲੱਭਦੇ ਆ ਹੈਗਾ ਆਲੂ ਤਾਂ ਥੱਲੇ। ਆ ਦੇਖੋ, ਇਹ ਆਹ ਸਾਈਜ਼ ਆ, ਇਹ ਲੇਟ ਲੱਗੇ ਨੇ, ਹੋਰ ਵੀ ਹੋਣਾ ਡੂੰਘਾ ਤੇ ਆਪਾਂ ਹੁਣ ਤੋੜਨਾ ਨਹੀਂ ਚਾਹੁੰਦੇ ਤਣਾ। ਲਓ, ਘੈਂਟ ਆ, ਇਹ ਚ ਵੀ ਜਿਹੋ ਜਿਹਾ ਲਾਇਆ ਤੀ ਉਹੋ ਜਿਹਾ ਤਿਆਰ ਹੋ ਚੁੱਕਿਆ ਆ। ਪਲਾਟ 'ਚ ਵੀ ਉਹੋ ਜਿਹਾ ਦਸ ਕੁ ਦਿਨ ਲੇਟ ਵੀ ਹੈਗਾ। ਭਰਾਵੋ, ਚੱਲਦਾ ਜੀ ਕੰਮ ਕਾਰ ਖੇਤ ਪਾਣੀ ਦਾ। ਦੋ ਮੁਲਾਜ਼ਮ ਲੱਗੇ ਨੇ ਇੱਧਰ, ਆ ਦੇਖੋ ਆਲੂਆਂ ਨੂੰ। ਆਹ ਪਲਾਟ ਨੂੰ ਚੱਲਦਾ, ਬਹੁਤ ਸੋਹਣਾ ਵਧੀਆ ਖੜਾ ਆਲੂ, ਮਨ ਖੁਸ਼ ਹੁੰਦਾ। ਪੂਰਾ ਸਵੇਰ ਦਾ ਟਾਈਮ ਆ ਤੇ ਦੂਸਰਾ ਬੰਦਾ ਆਪਣਾ ਆਹ ਲੱਗਿਆ ਹੋਇਆ ਈਸ਼ਵਰ। ਇੱਧਰ ਦੋ ਪਾਸੇ ਪਾਣੀ ਜਾ ਰਿਹਾ, ਵੱਡੀ ਮੋਟਰ ਚੱਲਦੀ ਆ। ਤੇ ਤੀਸਰਾ ਬੰਦਾ ਉਧਰ ਪਰਲੇ ਪਲਾਟ ਨੂੰ ਲੱਗਿਆ ਹੋਇਆ, ਪਰਲੀ ਮੋਟਰ ਤੇ। ਆਹ ਦੇਖੋ, ਨੱਕੇ ਵੱਜ ਰਹੇ ਨੇ, ਸਵੇਰ ਦਾ ਟਾਈਮ ਹੈ। ਸਾਫ ਸੁਥਰਾ ਪੂਰਾ ਇੱਕ ਸਾਰ ਖੜਾ ਹੈ। ਕੰਮ ਪਾਣੀ ਦੇ ਸਪਰੇਹਾਂ ਦਾ ਰਹਿ ਗਿਆ, ਰੇਹ ਦਾ ਇਹ ਪਲਾਟਾਂ 'ਚ ਮੁੱਕ ਗਿਆ ਜਿਹੜੇ ਅਗੇਤੇ ਨੇ।
ਲਓ ਜੀ, ਕਰੋ ਚੈੱਕ, ਇਹਨੂੰ ਖਾਦ ਪਊਗੀ ਇੱਕ। ਕੱਲ ਜਿਹੜੀ ਰੱਖ ਕੇ ਲਿਆਏ ਤੇ ਇਹਦੇ 'ਚ ਪਾ ਕੇ ਗਏ ਨੇ ਉਹ। ਮੁਲਾਜ਼ਮ ਆ ਲੱਗਿਆ ਹੋਇਆ ਦੇਖੋ ਤੀਸਰਾ, ਦੋ ਤਾਂ ਉਧਰ ਹੈਗੇ ਹੀ ਨੇ ਤੇ ਪਾਣੀ ਆ ਰਿਹਾ। ਆ ਆਲੂਆਂ ਨੂੰ ਲਾ ਰਹੇ ਆ। ਪਲਾਟ ਤਾਂ ਹਲੇ ਨਰਮ ਆ ਵੈਸੇ, ਯਾਨੀ ਨਰਮ ਨਰਮ ਪਤਲਾ ਪਤਲਾ ਮੋੜੀ ਜਾਂਦੇ ਨੇ ਨਾਲ ਹੁੰਦੇ। ਪੂਰਾ ਘੈਂਟ ਚੱਲਦਾ, ਦੇਖੋ ਮਿੱਟੀ ਕਿੰਨੀ ਆਉਂਦੀ ਆ ਮੂਹਰੇ। ਹਜ਼ਾਰਾਂ ਆਵਾਜ਼ ਬਦਲ ਜਾਵੇ, ਜਿਹੜੀ ਕੇਰਾਂ ਹੋ ਗਈ ਵਾ ਉਹੀ ਰਹਿੰਦੀ ਆ। ਦੇਖੋ ਲਾਡੀ ਬਾਈ ਚਲਾ ਰਿਹਾ, ਬਹੁਤ ਬੁੜਕਾ ਟਰੈਕਟਰ ਦੀ, ਬਹੁਤ ਜ਼ਿਆਦੇ। ਆਹ ਸਫਾਈ ਆਉਂਦੀ ਆ ਪਲਾਟ ਦੀ।